ਦੇ ਵਿੱਚ ਐਨਆਰਆਈ ਜੋੜੇ ਦੇ ਨਾਲ ਹੋਈ ਕੁੱਟਮਾਰ ਦੇ ਮਾਮਲੇ 'ਚ ਨਵਾਂ ਟਵਿਸਟ। ਹਿਮਾਚਲ ਪੁਲਿਸ ਨੇ ਮਾਮਲੇ ਦੇ ਕੰਗਨਾ ਐਂਗਲ ਨੂੰ ਕੀਤਾ ਖਾਰਜ। ਕਿਹਾ ਹੱਥ ਦੀ ਲਕੀਰਾਂ ਦੇਖੇ ਜਾਣ ਨੂੰ ਲੈ ਕੇ ਹੋਇਆ ਸੀ ਝਗੜਾ। ਅੱਜ ਲਗਾਤਾਰ ਦੂਜੇ ਦਿਨ ਸੀਐਮ ਮਾਨ ਦੀ ਵੱਡੀ ਬੈਠਕ। ਡੀਸੀਜ਼ ਤੋਂ ਬਾਅਦ ਅੱਜ ਐਸਐਸਪੀ ਦੇ ਨਾਲ ਕਰਨਗੇ ਮੀਟਿੰਗ। ਅੱਜ ਸੰਗਰੂਰ 'ਚ ਘੱਗਰ ਦੇ ਨਾਲ ਲੱਗਦੇ ਇਲਾਕਿਆਂ ਦਾ ਦੌਰਾ ਵੀ ਕਰਨਗੇ ਸੀਐਮ। ਰਾਹੁਲ ਗਾਂਧੀ ਤੋਂ ਬਾਅਦ ਸੁਖਬੀਰ ਬਾਦਲ ਨੇ ਈਵੀਐਮ ਤੇ ਚੁੱਕੇ ਸਵਾਲ। ਬੋਲੇ, ਸਿਰਫ ਪੰਜਾਬ ਹੀ ਨਹੀਂ, ਪੂਰੇ ਦੇਸ਼ ਦੇ ਵਿੱਚ ਈਵੀਐਮ ਦੇ ਵਿੱਚ ਹੋਈ ਹੇਰਾਫੇਰੀ ਕਿ ਅਸਲ ਅੰਕੜਿਆਂ ਤੋਂ ਬਿਨਾਂ ਕੱਢੀ ਗਈ ਵੋਟ ਪ੍ਰਤੀਸ਼ਤ। ਅੱਜ ਕਿਸਾਨ ਸਨਮਾਨ ਨਿਧੀ ਦੀ 17ਵੀਂ ਕਿਸ਼ਤ ਜਾਰੀ ਕਰਨਗੇ ਪੀਐਮ ਮੋਦੀ। ਕਿਸਾਨਾਂ ਦੇ ਖਾਤਿਆਂ ਵਿੱਚ ਆਏਗੀ 20,000 ਕਰੋੜ ਦੀ ਰਕਮ। ਤੀਜੀ ਵਾਰ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਅੱਜ ਪਹਿਲੀ ਵਾਰ ਵਾਰਾਣਸੀ ਪਹੁੰਚ ਰਹੇ ਪੀਐਮ। ਨੀਟ ਪੇਪਰ ਮਾਮਲੇ ਤੇ ਸਿਆਸੀ ਸੰਗਰਾਮ ਜਾਰੀ। ਅੱਜ ਜੰਤਰ ਮੰਤਰ ਤੇ ਕੇਂਦਰ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰੇਗੀ ਆਮ ਆਦਮੀ ਪਾਰਟੀ। ਮਾਮਲੇ ਦੀ ਉੱਚ ਪੱਧਰੀ ਜਾਂਚ ਦੀ ਕਰ ਰਹੇ ਮੰਗ। ਸਤਿ ਸ਼੍ਰੀ ਅਕਾਲ, ਇਸ ਸਮੇਂ ਦੇ ਬੁਲੇਟਿਨ 'ਚ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਤਾਂ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਤੋਂ। ਜੇਲ੍ਹ ਤੋਂ gangster lawrence bishnoi ਦੀ ਨਵੀਂ ਵੀਡੀਓ ਸਾਹਮਣੇ ਆਈ ਹੈ। ਲਾਰੈਂਸ ਦੀ ਵੀਡੀਓ ਕਾਲ ਦੀ ਕਲਿੱਪ ਸਾਹਮਣੇ ਆਈ ਹੈ। ਤਾਂ ਵੀਡੀਓ ਕਾਲ ਤੇ ਦੱਸ ਦਈਏ ਕਿ ਈਦ ਦੀ ਮੁਬਾਰਕਬਾਦ ਦਿੱਤੀ ਜਾ ਰਹੀ ਹੈ lawrence bishnoi ਦੇ ਵੱਲੋਂ। ਤਾਂ ਪਾਕਿਸਤਾਨ ਦੇ ਸ਼ਹਿਜ਼ਾਦ ਭੱਟੀ ਨਾਂ ਦੇ ਸ਼ਖਸ ਨੇ ਇੰਸਟਾਗ੍ਰਾਮ ਤੇ ਵੀਡੀਓ ਪਾਈ ਹੈ ਔਰ ਇਸ ਵੇਲੇ ਗੁਜਰਾਤ ਦੀ ਜੇਲ੍ਹ ਦੇ ਵਿੱਚ ਬੰਦ ਹੈ lawrence bishnoi. ਤਾਂ News18 ਇਸ ਵੀਡੀਓ ਦੀ ਪੁਸ਼ਟੀ ਨਹੀਂ ਕਰਦਾ। ਵੀਡੀਓ ਵੀ ਤੁਹਾਨੂੰ ਸੁਣਵਾਵਾਂਗੇ। ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ, ਸ਼ਹਿਜ਼ਾਦ ਨਾਂ ਦਾ ਇਹ ਸ਼ਖਸ ਦੱਸਿਆ ਜਾ ਰਿਹਾ ਹੈ ਜਿਸ ਦੇ ਨਾਲ ਲਾਰੈਂਸ ਵੀਡੀਓ ਕਾਲ ਤੇ ਗੱਲਬਾਤ ਕਰ ਰਿਹਾ ਹੈ ਔਰ ਇਸ ਦੇ ਵਿੱਚ ਜ਼ਿਕਰ ਕਰ ਰਿਹਾ ਹੈ ਕਿ ਕੱਲ ਨੂੰ ਕਾਲ ਕਰੇਗਾ, ਕਿਉਂਕਿ ਜੋ ਸ਼ਹਿਜ਼ਾਦ ਨਾਂ ਦਾ ਸ਼ਖਸ ਹੈ ਉਹ ਦੱਸ ਰਿਹਾ ਹੈ ਕਿ ਅੱਜ ਕਿਤੇ ਹੋਰ ਕਈ ਦੇਸ਼ਾਂ ਦੇ ਵਿੱਚ ਈਦ ਹੈ, ਪਰ ਕੱਲ ਨੂੰ ਹੋਏਗੀ ਪਾਕਿਸਤਾਨ ਦੇ ਵਿੱਚ, ਤਾਂ ਫਿਰ ਜ਼ਿਕਰ ਕੀਤਾ ਜਾ ਰਿਹਾ।
नहीं नहीं, आज नहीं होगी, आज नहीं है। बाहर दूसरी जो कंट्री है ना, उधर आज है, बाकी कल होगी। वो मैंने बाहर होनी है, दुबई वगैरह में आज हो गई है ना, पाकिस्तान में कल होनी है। नहीं नहीं, आज नहीं होगी, आज नहीं है। बाहर दूसरी जो कंट्री है ना, उधर आज है, बाकी कल होगी। वो मैंने बाहर होनी है, दुबई वगैरह में आज हो गई है ना, पाकिस्तान में कल होनी है। नहीं नहीं, आज नहीं होगी, आज नहीं है। बाहर दूसरी जो कंट्री है ना, उधर आज है, बाकी कल होगी। वो मैंने बाहर होनी है, दुबई वगैरह में आज हो गई है।
ਤਾਂ ਇਹ ਵੀਡੀਓ ਹੈ ਔਰ ਮਨੋਜ ਰਾਠੀ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਮਨੋਜ, ਵੀਡੀਓ ਸਾਹਮਣੇ ਆਈ ਹੈ lawrence bishnoi ਦੀ, ਕੀ ਕੁਝ ਹੋਰ ਅਪਡੇਟ ਨੂੰ ਲੈ ਕੇ ਜਾਣਕਾਰੀ ਹੈ? ਔਰ ਕੁੱਲ ਮਿਲਾ ਕੇ ਫਿਰ ਤੋਂ ਸਵਾਲ ਖੜੇ ਹੋ ਰਹੇ ਨੇ ਕਿਉਂਕਿ ਇਸ ਵੇਲੇ ਗੁਜਰਾਤ ਦੀ ਜੇਲ੍ਹ ਦੇ ਵਿੱਚ ਬੰਦ ਹੈ ਲਾਰੈਂਸ।
ਤੇ ਗੁਰਜੋਤ, ਇਹਦੇ ਵਿੱਚ ਕਈ ਚੀਜ਼ਾਂ ਦਾ ਹਾਲਾਂਕਿ ਹੁਣ ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਕਿ ਸੁਰੱਖਿਆ ਏਜੰਸੀ ਦੇ ਨਾਲ ਨਾਲ ਜੋ ਸਾਈਬਰ ਵਿੰਗ ਹੈ, IT wing ਹੈ, ਉਹ ਵੀ ਹੁਣ ਇਹਦੇ ਵਿੱਚ ਇਨਵੈਸਟੀਗੇਸ਼ਨ ਕਰਦਾ ਨਜ਼ਰ ਆ ਰਿਹਾ, ਕਿਉਂਕਿ ਹੁਣ ਤੱਕ ਦੀ ਜਿਹੜੀ ਜਾਣਕਾਰੀ ਮੁਤਾਬਿਕ ਇਹ ਲੇਟੈਸਟ ਵੀਡੀਓ ਹੈ ਜਾਂ ਪੁਰਾਣੀ ਵੀਡੀਓ ਹੈ, ਇਹ ਚੀਜ਼ ਨੂੰ ਲੈ ਕੇ ਵੀ ਕਈ ਸਵਾਲ ਖੜੇ ਹੋ ਚੁੱਕੇ ਨੇ ਤੇ ਉਹਦੇ ਕਰਕੇ ਹੀ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਜਾਰੀ ਹੋ ਚੁੱਕੀ ਹੈ। ਹਾਲਾਂਕਿ ਸ਼ਹਿਜ਼ਾਦ ਨਾਂ ਦੇ ਜਿਹੜੇ ਸ਼ਖਸ ਦੇ ਇਹ ਇੰਸਟਾ ਤੇ ਸੋਸ਼ਲ ਮੀਡੀਆ ਤੇ ਸਟੋਰੀ ਪਾਈ ਸੀ, ਜਿਹਦੇ ਵਿੱਚ ਸਾਫ਼ ਤੌਰ ਤੇ ਵੀਡੀਓ ਕਾਲਿੰਗ ਦੇ ਰਾਹੀਂ lawrence bishnoi ਦੇ ਨਾਲ ਗੱਲ ਕਰਦਾ ਨਜ਼ਰ ਆ ਰਿਹਾ, ਈਦ ਮੁਬਾਰਕ lawrence bishnoi ਦਿੰਦਾ ਨਜ਼ਰ ਆ ਰਿਹਾ। ਤਾਂ ਕਿਤੇ ਨਾ ਕਿਤੇ ਕਈ ਸਵਾਲ ਖੜੇ ਹੁੰਦੇ ਨੇ, ਜੇਕਰ ਉਹ ਇਹ ਲੇਟੈਸਟ ਵੀਡੀਓ ਹੈ ਤਾਂ ਫਿਰ ਜੇਲ੍ਹ 'ਚ ਬਹਿ ਕੇ ਬੜੇ ਹੀ ਆਰਾਮ ਦੇ ਨਾਲ lawrence bishnoi ਗੱਲਾਂ ਬਾਤਾਂ ਕਰ ਰਿਹਾ ਆਪਣੇ ਦੋਸਤਾਂ ਯਾਰਾਂ ਦੇ, ਇਹ ਸਾਰੀ ਚੀਜ਼ਾਂ ਨੂੰ ਲੈ ਕੇ, ਕਿਉਂਕਿ ਪਹਿਲਾਂ ਵੀ ਇਸ ਗੱਲ ਨੂੰ ਲੈ ਕੇ ਵਿਵਾਦ ਹੋ ਚੁੱਕਿਆ ਹੈ। ਜਿੱਦਾਂ ਪਹਿਲਾਂ ਵੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾਈ ਗਈ ਸੀ, ਹੁਣ ਬਿਕਰਮ ਮਜੀਠੀਆ ਵੱਲੋਂ ਵੀ ਇੱਕ ਟਵੀਟ ਕੀਤਾ ਗਿਆ, ਉਹਦੇ ਵਿੱਚ ਵੀ ਸਾਫ਼ ਤੌਰ ਤੇ ਕਿਹਾ ਗਿਆ ਕਿ ਲਗਾਤਾਰ ਸਲਮਾਨ ਖਾਨ ਨੂੰ ਧਮਕੀਆਂ ਦਿੱਤੀ ਜਾ ਰਹੀ ਹੈ ਔਰ ਬੜਾ ਹੀ ਐਕਟਿਵ ਤਰੀਕੇ ਦੇ ਨਾਲ ਇਹ ਪੂਰਾ ਗੈਂਗ ਬੜੇ ਹੀ ਆਰਾਮ ਦੇ ਨਾਲ ਕਾਲ ਕਰ ਰਿਹਾ ਹੈ, ਵੀਡੀਓ ਕਾਲਿੰਗ ਹੋ ਰਹੀ ਹੈ। ਔਰ ਇਸ ਤੋਂ ਇਹ ਪਹਿਲੀ ਵਾਰ ਨਹੀਂ ਹੈ, ਇਸ ਤੋਂ ਪਹਿਲਾਂ ਵੀ ਇਸ ਤਰ੍ਹਾਂ ਦੀ ਜਿਹੜੀ ਕਾਲਿੰਗ ਹੋਈ ਹੈ, ਇਸ ਤਰ੍ਹਾਂ ਦੀ ਚੀਜ਼ਾਂ ਹੋਈ ਹੈ। ਹਾਲਾਂਕਿ ਸਵਾਲੀਆ ਨਿਸ਼ਾਨ ਤਾਂ ਦੇਖੋ ਗੁਰਜੋਤ ਬਹੁਤ ਸਾਰੇ ਖੜੇ ਹੁੰਦੇ ਨੇ ਜੇਕਰ ਇਹ ਵੀਡੀਓ ਨਵੀਂ ਹੈ, ਲੇਕਿਨ ਹਾਲਾਂਕਿ ਹਜੇ ਕੋਈ ਅਧਿਕਾਰੀ ਪੁਸ਼ਟੀ ਨਹੀਂ ਕੀਤੀ ਗਈ ਹੈ ਪੁਲਿਸ ਅਫਸਰਾਂ ਵੱਲੋਂ, ਲੇਕਿਨ ਇਹਦੀ ਇੰਟਰਨਲ ਇਨਵੈਸਟੀਗੇਸ਼ਨ ਜਿਹੜੀ ਹੈ ਸੁਰੱਖਿਆ ਏਜੰਸੀਆਂ ਵੱਲੋਂ ਵੀ ਕੀਤੀ ਜਾ ਰਹੀ ਹੈ ਕਿ ਪਾਕਿਸਤਾਨ 'ਚ ਬੈਠਾ ਜਿਹੜਾ ਸ਼ਖਸ ਹੈ ਉਹਦੇ ਨਾਲ lawrence bishnoi ਦੇ ਕਿਸ ਤਰ੍ਹਾਂ ਦੇ ਰਿਲੇਸ਼ਨ ਨੇ। ਜੇਕਰ ਇਹ ਪੁਰਾਣੀ ਵੀਡੀਓ ਵੀ ਹੈ ਤਾਂ ਪਾਕਿਸਤਾਨ ਦੇ ਜਿਹੜੇ ਲੋਕ ਨੇ ਉਹਨਾਂ ਦੇ ਨਾਲ ਕਿਸ ਤਰ੍ਹਾਂ ਦੀ ਇਹਦੀ ਆਪਸੀ ਦੋਸਤੀ ਹੈਗੀ ਹੈ, ਕਿਸ ਤਰ੍ਹਾਂ ਦਾ ਰਿਲੇਸ਼ਨ ਹੈ, ਇਹ ਚੀਜ਼ਾਂ ਨੂੰ ਲੈ ਕੇ ਵੀ ਹੁਣ ਇਨਵੈਸਟੀਗੇਸ਼ਨ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਪਹਿਲਾਂ ਵੀ ਕਈ ਇਸ ਤਰ੍ਹਾਂ ਦੇ ਮਾਮਲੇ ਆ, ਕਈ ਐਸੋਸੀਏਟ, ਕਿਉਂਕਿ ਹੁਣ ਕੋਆਰਡੀਨੇਸ਼ਨ ਲੈ ਕੇ ਵੱਖ-ਵੱਖ ਸਟੇਟਸ ਦੇ ਜਿਹੜੇ ਪੁਲਿਸ ਆਫੀਸਰਸ ਨੇ, ਸੀਨੀਅਰ ਆਫੀਸਰਸ ਨੇ, ਉਹਨਾਂ ਵੱਲੋਂ ਪਹਿਲਾਂ ਵੀ ਇਨਵੈਸਟੀਗੇਸ਼ਨ ਕੀਤੀ ਗਈ ਹੈ। ਕੋਆਰਡੀਨੇਸ਼ਨ ਕਿਉਂਕਿ ਪੰਜਾਬ ਦੇ ਨਾਲ ਨਾਲ ਹਰਿਆਣਾ ਦੀ ਅਸੀਂ ਗੱਲ ਕਰ ਲਈਏ, ਦਿੱਲੀ ਦੀ ਅਸੀਂ ਗੱਲ ਕਰ ਲਈਏ, ਰਾਜਸਥਾਨ ਦੀ ਅਸੀਂ ਗੱਲ ਕਰ ਲਈਏ, ਗੁਜਰਾਤ ਦੀ, ਕਈ ਐਸੋਸੀਏਟ ਪਹਿਲਾਂ ਵੀ ਫੜੇ ਗਏ ਨੇ ਲਾਰੈਂਸ ਗਰੁੱਪ ਦੇ, ਔਰ ਉਹਨਾਂ ਦੀ ਪੁੱਛਗਿੱਛ 'ਚ ਵੀ ਕਈ ਚੀਜ਼ਾਂ ਦਾ ਖੁਲਾਸਾ ਹੋਇਆ ਸੀਗਾ, ਕਿਸ ਤਰ੍ਹਾਂ ਇਹ ਸਾਰੀ ਚੀਜ਼ਾਂ ਨੂੰ ਆਪਰੇਟ ਕੀਤਾ ਜਾਂਦਾ, ਕਿਸ ਤਰ੍ਹਾਂ ਨੈਕਸਸ ਕੀਤਾ ਜਾਂਦਾ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਪਹਿਲਾਂ ਵੀ ਇਨਵੈਸਟੀਗੇਸ਼ਨ ਹੋਈ ਹੈ ਔਰ ਐਨਆਈਏ ਵੱਲੋਂ ਵੀ ਕਈ ਇਹਦੇ ਵਿੱਚ ਜਾਂਚ ਕਈ ਖੁਲਾਸੇ ਵੀ ਕੀਤੇ ਗਏ ਨੇ। ਲੇਕਿਨ ਹੁਣ ਇਹ ਜਿਹੜੀ ਵੀਡੀਓ ਸਾਹਮਣੇ ਆਈ ਹੈ ਇਹਦੇ ਕੀ ਮਾਇਨੇ ਨੇ, ਕਿਸ ਤਰ੍ਹਾਂ ਦੀ, ਜੇਕਰ ਇਹ ਲੇਟੈਸਟ ਵੀਡੀਓ ਹੈ ਤਾਂ ਇਹਦਾ ਮਤਲਬ ਹਜੇ ਵੀ ਖੁੱਲ੍ਹੇਆਮ ਵੀਡੀਓ ਕਾਲਿੰਗ ਚੱਲ ਰਹੀ ਹੈ ਜੇਲ੍ਹ 'ਚ ਬਹਿ ਕੇ ਵੀ, ਜੇਕਰ ਇਹ ਪੁਰਾਣੀ ਵੀਡੀਓ ਹੈ ਤਾਂ ਇਹ ਇੱਕ ਅੱਧੀ ਵੀਡੀਓ ਹੈ। ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਇਨਵੈਸਟੀਗੇਸ਼ਨ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਵੀਡੀਓ ਵਾਇਰਲ ਹੋਣ ਤੋਂ ਬਾਅਦ ਹੁਣ ਸੁਰੱਖਿਆ ਏਜੰਸੀ ਵੀ ਅਲਰਟ ਮੋਡ ਤੇ ਨੇ ਕਿ ਆਖਿਰ lawrence bishnoi ਦਾ ਪਾਕਿਸਤਾਨ ਕਨੈਕਸ਼ਨ ਕੀ ਹੈ, lawrence bishnoi ਦਾ ਜਿਹੜਾ ਸ਼ਹਿਜ਼ਾਦ ਨਾਂ ਦਾ ਜਿਹਨੇ ਆਪਣੀ ਇੰਸਟਾ ਤੇ ਪੇਜ ਤੇ ਪੂਰੀ ਰੀਲ ਪਾਈ ਹੈ ਉਹਦੇ ਨਾਲ ਕਿਸ ਤਰ੍ਹਾਂ ਦਾ ਰਿਲੇਸ਼ਨ ਹੈ, ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਪੁਆਇੰਟ ਟੂ ਪੁਆਇੰਟ ਇਨਵੈਸਟੀਗੇਸ਼ਨ ਸ਼ੁਰੂ ਹੋ ਚੁੱਕੀ ਹੈ।
ਜੀ ਬਿਲਕੁਲ, ਬਹੁਤ ਅਹਿਮ ਹੈ ਕਿ ਲਾਰੈਂਸ ਦਾ ਪਾਕਿਸਤਾਨ ਕਨੈਕਸ਼ਨ ਕੀ ਹੈ। ਤਾਂ ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਲਈ ਮਨੋਜ। ਤਾਂ ਸਿੱਧੇ ਤੌਰ ਤੇ ਇਸ ਵੇਲੇ ਗੁਜਰਾਤ ਦੀ ਜੇਲ੍ਹ ਦੇ ਵਿੱਚ ਲਾਰੈਂਸ ਬੰਦ ਹੈ, ਪਰ ਇਹ ਵੀਡੀਓ ਸਾਹਮਣੇ ਆਉਣਾ ਹਾਲਾਂਕਿ ਪੁਸ਼ਟੀ ਨਹੀਂ ਕੀਤੀ ਗਈ ਅਜੇ ਤੱਕ, ਪਰ ਕੁੱਲ ਮਿਲਾ ਕੇ ਵੀਡੀਓ ਨੇ ਸਵਾਲ ਕਈ ਖੜੇ ਕਰ ਦਿੱਤੇ।
ਵੱਡੀ ਖਬਰ ਆ ਰਹੀ ਹੈ ਤਾਂ ਜਹਾਜ਼ ਦੇ ਵਿੱਚ ਬੰਬ ਦੀ ਧਮਕੀ ਦੇ ਨਾਲ ਹੜਕੰਪ ਮਚ ਗਿਆ। ਦਿੱਲੀ ਤੋਂ ਦੁਬਈ ਜਾਣ ਵਾਲੀ ਫਲਾਈਟ ਦੇ ਵਿੱਚ ਬੰਬ ਦੀ ਧਮਕੀ ਮਿਲੀ ਹੈ। ਤਾਂ ਦਿੱਲੀ ਏਅਰਪੋਰਟ ਤੇ ਈਮੇਲ ਦੇ ਜ਼ਰੀਏ ਬੰਬ ਦੀ ਧਮਕੀ ਮਿਲੀ ਹੈ। ਤੁਰੰਤ ਦੱਸ ਦਈਏ ਕਿ ਤਲਾਸ਼ੀ ਮੁਹਿੰਮ ਚਲਾ ਦਿੱਤੀ ਗਈ ਹੈ। ਦਿੱਲੀ ਪੁਲਿਸ ਨੂੰ ਛਾਨਬੀਨ ਦੇ ਵਿੱਚ ਕੁਝ ਨਹੀਂ ਮਿਲਿਆ। ਇਸ ਤੋਂ ਪਹਿਲਾਂ ਵੀ ਅਜਿਹੀ ਧਮਕੀ ਭਰੇ ਦਾ ਜ਼ਿਕਰ ਹੋਇਆ ਸੀ, ਕਿਉਂਕਿ ਜਦੋਂ ਚੰਡੀਗੜ੍ਹ ਦੇ ਵਿੱਚ ਇੱਕ ਮੈਂਟਲ ਹਸਪੀਟਲ ਜਿਸ ਨੂੰ ਧਮਕੀ ਆਈ, ਇਸ ਤੋਂ ਇਲਾਵਾ ਹੋਰ ਦੇਸ਼ ਦੇ ਵਿੱਚ ਜਿਹੜੀ ਧਮਕੀ ਦਿੱਤੀ ਗਈ ਸੀ ਕਿ ਇਹ ਉਡਾ ਦਿੱਤੇ ਜਾਣਗੇ ਹਸਪੀਟਲ, ਪਰ ਉੱਥੇ ਕੁਝ ਬਰਾਮਦ ਨਹੀਂ ਹੋਇਆ। ਔਰ ਹੁਣ ਵੀ ਅਜਿਹੀ ਇੱਕ ਖਬਰ ਹੈ। ਸ਼ੰਕਰ ਆਨੰਦ ਮੇਰੇ ਸਹਿਯੋਗੀ ਫੋਨ ਲਾਈਨ ਤੇ ਜੁੜ ਚੁੱਕੇ ਨੇ, ਤਾਂ ਉਹਨਾਂ ਦੇ ਨਾਲ ਅਸੀਂ ਜੁੜਾਂਗੇ ਔਰ ਜ਼ਰੂਰ ਜਾਣਕਾਰੀ ਲਵਾਂਗੇ ਕਿ ਕੁਝ ਅਪਡੇਟ ਹੈ, ਕਿ ਕੁਝ ਪੂਰੀ ਜਾਣਕਾਰੀ ਹੈ, ਕਿਉਂਕਿ ਸੁਭਾਵਿਕ ਤੌਰ ਤੇ ਜਦੋਂ ਦਿੱਲੀ ਤੋਂ ਦੁਬਈ ਜਾਣ ਵਾਲੀ ਇਹ ਫਲਾਈਟ ਹੋਵੇ ਤਾਂ ਫਿਰ ਉਸ ਦੇ ਵਿੱਚ ਬੰਬ ਦੀ ਧਮਕੀ ਮਿਲ ਜਾਵੇ, ਜਹਾਜ਼ ਦੇ ਵਿੱਚ ਬੰਬ ਦੀ ਧਮਕੀ ਦੇ ਨਾਲ ਹੜਕੰਪ ਮਚ ਜਾਂਦਾ ਹੈ। ਸੁਭਾਵਿਕ ਤੌਰ ਤੇ ਜਿਹੜੇ ਲੋਕ ਬੈਠੇ ਹੁੰਦੇ ਨੇ ਤਾਂ ਉਹਨਾਂ ਨੂੰ ਚਿੰਤਾ ਜਿਹੜੀ ਹੈ ਉਹਨਾਂ ਦੀ ਹੋ ਜਾਂਦੀ ਹੈ, ਕਿਉਂਕਿ ਜੇਕਰ ਇਸ ਤਰੀਕੇ ਦੇ ਨਾਲ ਰੱਬ ਨਾ ਕਰੇ ਕੋਈ ਘਟਨਾ ਵਾਪਰਦੀ ਹੈ ਤਾਂ ਬਹੁਤ ਵੱਡਾ ਜਾਨੀ ਨੁਕਸਾਨ ਹੋ ਸਕਦਾ, ਬਹੁਤ ਵੱਡਾ ਹਾਦਸਾ ਹੋ ਸਕਦਾ ਹੈ। ਪਰ ਫਿਲਹਾਲ ਜੋ ਜਾਣਕਾਰੀ ਮਿਲ ਪਾ ਰਹੀ ਹੈ ਕਿ ਪੁਲਿਸ ਨੇ ਛਾਨਬੀਨ ਕਰ ਲਈ ਹੈ, ਛਾਨਬੀਨ ਦੇ ਵਿੱਚ ਕੁਝ ਨਹੀਂ ਮਿਲਿਆ। ਸੁਭਾਵਿਕ ਤੌਰ ਤੇ ਡੌਗ ਸਕੁਐਡ ਔਰ ਹੋਰ ਟੀਮਾਂ ਲੈ ਕੇ ਪੁਲਿਸ ਤੁਰੰਤ ਮੌਕੇ ਤੇ ਪਹੁੰਚਦੀ ਹੈ, ਕਿਉਂਕਿ ਪਿਛਲੇ ਦਿਨਾਂ 'ਚ ਬਹੁਤ ਵਾਰ ਅਜਿਹਾ ਹੋਇਆ ਜਦੋਂ ਇਸ ਤਰੀਕੇ ਦੀਆਂ ਫੇਕ ਧਮਕੀਆਂ ਆਈਆਂ ਨੇ। ਹਾਲਾਂਕਿ ਇਸ ਧਮਕੀ ਦੇ ਬਾਅਦ ਵੀ ਜਦੋਂ ਜਾਂਚ ਕੀਤੀ ਗਈ ਤਾਂ ਕੁਝ ਬਰਾਮਦ ਨਹੀਂ ਹੋਇਆ, ਪਰ ਅਜੇ ਵੀ ਇਸ ਨੂੰ ਲੈ ਕੇ ਜਿਹੜੀ ਪੁਸ਼ਟੀ ਹੈ ਉਹ ਨਹੀਂ ਕੀਤੀ ਜਾ ਸਕਦੀ ਕਿ ਅਜਿਹਾ ਕੁਝ ਨਹੀਂ ਹੈ, ਕਿਉਂਕਿ ਅਜੇ ਵੀ ਹੋ ਸਕਦਾ ਹੈ ਸਰਚ ਆਪਰੇਸ਼ਨ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੋਵੇ। ਹਾਲਾਂਕਿ ਕਦੋਂ ਦੀ ਇਹ ਜਿਹੜੀ ਘਟਨਾ ਹੈ, ਕਿਉਂਕਿ ਹੁਣ ਜਿਹੜੀ ਵੱਡੀ ਖਬਰ ਇਹ ਮਿਲ ਰਹੀ ਹੈ, ਤਾਂ ਕੁੱਲ ਮਿਲਾ ਕੇ ਬੰਬ ਦੀ ਧਮਕੀ ਦੇ ਨਾਲ ਹੜਕੰਪ ਮਚਿਆ। ਹੁਣ ਅੱਗੇ ਵਧਾਂਗੇ ਤਾਂ ਗੱਲ ਕਰਾਂਗੇ ਕਹਿਰ ਦੀ ਗਰਮੀ ਦੀ। ਪੰਜਾਬ ਦੇ ਸਮੇਤ ਉੱਤਰ ਭਾਰਤ ਦੇ ਵਿੱਚ ਹੀਟ ਵੇਵ ਦਾ ਕਹਿਰ ਜਾਰੀ ਹੈ ਔਰ ਸੂਬੇ ਦੇ ਵਿੱਚ ਗਰਮੀ ਨੇ ਰਿਕਾਰਡ ਤੋੜ ਦਿੱਤਾ। ਪਿਛਲੇ 65 ਸਾਲਾਂ ਦਾ ਰਿਕਾਰਡ ਟੁੱਟਿਆ ਹੈ। ਗਰਮੀ ਦੇ ਕਰਕੇ ਲਗਾਤਾਰ ਯੈਲੋ ਅਤੇ ਔਰੰਜ ਅਲਰਟ ਜਾਰੀ ਕੀਤਾ ਜਾ ਰਿਹਾ। ਤਾਂ ਕੱਲ ਕਈ ਥਾਵਾਂ ਤੇ ਦੱਸ ਦਈਏ ਕਿ ਰੈੱਡ ਅਲਰਟ ਜਾਰੀ ਕੀਤਾ ਗਿਆ ਸੀ। ਪੰਜਾਬ ਦਾ ਬਠਿੰਡਾ ਸਭ ਤੋਂ ਜ਼ਿਆਦਾ ਗਰਮ ਜਿਹੜਾ ਹੈ ਉਹ ਦਰਜ ਕੀਤਾ ਗਿਆ, ਯਾਨੀ ਕਿ ਤਾਪਮਾਨ ਉੱਥੇ 46.9 ਡਿਗਰੀ ਸੈਲਸੀਅਸ ਸਭ ਤੋਂ ਜ਼ਿਆਦਾ ਗਰਮ ਜਿਹੜਾ ਉਹ ਬਠਿੰਡਾ ਜ਼ਿਲ੍ਹਾ ਰਿਹਾ ਹੈ, ਯਾਨੀ ਕਿ ਕਰੀਬ 47% ਟੈਂਪਰੇਚਰ ਉੱਥੇ ਰਿਹਾ। ਚੰਡੀਗੜ੍ਹ 'ਚ ਵੀ ਰਿਕਾਰਡ ਤੋੜ 44.5 ਡਿਗਰੀ ਸੈਲਸੀਅਸ ਤਾਪਮਾਨ ਰਿਹਾ ਹੈ। ਤਾਂ ਫਰੀਦਕੋਟ ਦੇ ਪਠਾਨਕੋਟ ਦੇ ਵਿੱਚ ਵੀ ਤਾਪਮਾਨ 46 ਡਿਗਰੀ ਸੈਲਸੀਅਸ ਤੋਂ ਉੱਪਰ ਸੀ। ਕੱਲ ਗਰਮੀ ਤੋਂ ਕੁਝ ਰਾਹਤ ਦੀ ਸੰਭਾਵਨਾ ਹੈ। ਪੰਜਾਬ ਦੇ ਵਿੱਚ ਅੱਜ ਰਾਤ ਤੋਂ ਕਈ ਥਾਈਂ ਮੀਂਹ ਪੈ ਸਕਦਾ ਹੈ, ਪਰ ਅੱਜ ਦਾ ਜ਼ਿਕਰ ਕੀਤਾ ਜਾਵੇ ਤਾਂ ਅੱਜ ਦਾ ਦਿਨ ਅਜੇ ਵੀ ਬੇਹੱਦ ਹੀ ਜ਼ਿਆਦਾ ਅੱਤ ਦੀ ਗਰਮੀ ਪੈ ਰਹੀ ਹੈ ਔਰ ਡਾਕਟਰਸ ਵੀ ਇਹ ਦੱਸ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਕੋਲ ਮਰੀਜ਼ ਆ ਰਹੇ ਨੇ, ਚੱਕਰ ਖਾ ਕੇ ਡਿੱਗ ਜਾਂਦੇ ਨੇ, ਕਿਉਂਕਿ ਬਹੁਤ ਹੀ ਜ਼ਿਆਦਾ ਇਹ ਜ਼ਿਆਦਾ ਚਾਂਸਸ ਹੁੰਦੇ ਨੇ ਕਿ ਪਾਣੀ ਦੀ ਕਮੀ ਜਦੋਂ ਸਰੀਰ ਦੇ ਵਿੱਚ ਹੋ ਜਾਂਦੀ ਹੈ, ਕਿਉਂਕਿ ਵਾਰ-ਵਾਰ ਇਹ ਕਿਹਾ ਜਾਂਦਾ ਹੈ ਜੇਕਰ ਬੇਹੱਦ ਹੀ ਜ਼ਿਆਦਾ ਗਰਮੀ ਦੇ ਵਿੱਚ ਤੁਸੀਂ ਬਾਹਰ ਹੋ, ਕੰਮ ਕਰ ਰਹੇ ਹੋ, ਤਾਂ ਵਾਰ-ਵਾਰ ਲਿਕੁਇਡ ਕੁਝ ਲੈਂਦੇ ਰਹੋ, ਨਿੰਬੂ ਪਾਣੀ ਜਾਂ ਹੋਰ ਕਿਸੇ ਵੀ ਜਿਹੜਾ ਹੈ ਸ਼ੇਪ ਦੇ ਵਿੱਚ ਤੁਸੀਂ ਜਿਹੜਾ ਪੀ ਸਕਦੇ ਹੋ, ਲਿਕੁਇਡ ਲੈ ਸਕਦੇ ਹੋ। ਤਾਂ ਮੌਸਮ ਵਿਭਾਗ ਦੇ ਮੁਤਾਬਿਕ ਅੱਜ ਰਾਤ ਤੋਂ 22 ਜੂਨ ਦੇ ਵਿਚਾਲੇ ਮੀਂਹ ਪੈਣ ਦੀ ਸੰਭਾਵਨਾ ਹੈ, ਯਾਨੀ ਕਿ 18 ਤਰੀਕ ਤੋਂ, ਅੱਜ ਤੋਂ ਇਹ ਕਿਹਾ ਜਾ ਰਿਹਾ ਸੀ ਮੌਸਮ ਬਦਲ ਸਕਦਾ ਹੈ। ਤਾਂ ਤੇਜ਼ ਹਨੇਰੀ ਤੂਫਾਨ ਦੇ ਨਾਲ ਹਲਕੀ ਬੂੰਦਾਬਾਂਦੀ ਦੀ ਸੰਭਾਵਨਾ ਹੈ। ਤਾਂ ਕੁੱਲ ਮਿਲਾ ਕੇ ਇੱਕ ਰਾਹਤ ਦੀ ਜ਼ਰੂਰ ਖਬਰ ਹੈ ਕਿ ਆਖਰਕਾਰ ਇਹ ਰਾਹਤ ਜਿਹੜੀ ਹੈ ਹੋ ਸਕਦੀ ਹੈ। ਪਰ ਕੁੱਲ ਮਿਲਾ ਕੇ ਅੱਜ ਦਾ ਦਿਨ ਜ਼ਿਕਰ ਕੀਤਾ ਜਾਏ, ਕੱਲ ਦਾ ਦਿਨ ਦਾ ਜ਼ਿਕਰ ਕੀਤਾ ਜਾਏ, ਕੱਲ ਬੇਹੱਦ ਹੀ ਜ਼ਿਆਦਾ ਅੱਤ ਦੀ ਗਰਮੀ ਸੀ ਔਰ ਉਸ ਦੀ ਵਜ੍ਹਾ ਦੇ ਨਾਲ ਦੱਸ ਦਈਏ ਕਿ ਬੇਹੱਦ ਹੀ ਜ਼ਿਆਦਾ ਜਿਹੜਾ ਹੈ ਉਹ ਪ੍ਰਭਾਵ ਪਿਆ ਔਰ ਕੁੱਲ ਮਿਲਾ ਕੇ ਬਿਜਲੀ ਦੀ ਡਿਮਾਂਡ ਵੀ ਵਧੀ ਹੈ। ਤਾਂ ਅੱਤ ਦੀ ਗਰਮੀ ਪੈ ਰਹੀ ਹੈ ਔਰ ਜੇਕਰ ਪੰਜਾਬ ਦੇ ਸਮੇਤ ਚੰਡੀਗੜ੍ਹ, ਉੱਤਰ ਭਾਰਤ ਦਾ ਪੂਰੇ ਜ਼ਿਕਰ ਕੀਤਾ ਜਾਏ, ਬੇਹੱਦ ਹੀ ਜ਼ਿਆਦਾ ਗਰਮੀ ਦੇ ਨਾਲ ਲੋਕ ਜੂਝ ਰਹੇ ਨੇ। ਅਸੀਂ ਸਿੱਧਾ ਰੁਖ ਕਰਾਂਗੇ ਵੱਖੋ-ਵੱਖ ਜ਼ਿਲ੍ਹਿਆਂ ਦਾ। ਸਾਡੇ ਸਹਿਯੋਗੀ ਲਾਈਵ ਮੌਜੂਦ ਨੇ, ਪਟਿਆਲਾ ਤੋਂ ਮਨੋਜ ਸ਼ਰਮਾ ਜੁੜ ਚੁੱਕੇ ਨੇ, ਤਰਨਤਾਰਨ ਤੋਂ ਸਿਧਾਰਥ ਅਰੋੜਾ ਲਾਈਵ ਮੌਜੂਦ ਨੇ ਔਰ ਰਾਘਵ ਜੈਨ ਜਲੰਧਰ ਤੋਂ ਰਿਪੋਰਟ ਕਰਨਗੇ ਤੇ ਨਾਲ ਹੀ ਚੰਡੀਗੜ੍ਹ ਤੋਂ ਅੰਕਿਤ ਦੁਦਾਨੀ ਤੋਂ ਇਹ ਪੁੱਛਾਂਗੇ ਕਿਹੋ ਜਿਹੇ ਹਾਲਾਤ ਨੇ। ਤਾਂ ਸਭ ਤੋਂ ਪਹਿਲਾਂ ਅਸੀਂ ਪਟਿਆਲਾ ਦਾ ਰੁਖ ਕਰਾਂਗੇ। ਮਨੋਜ ਸ਼ਰਮਾ ਸਾਡੇ ਨਾਲ ਲਾਈਵ ਮੌਜੂਦ ਨੇ। ਪਟਿਆਲਾ ਦੇ ਵਿੱਚ ਵੀ ਬੇਹੱਦ ਅੱਤ ਦੀ ਗਰਮੀ ਬਾਕੀ ਹੋਰ ਥਾਵਾਂ ਦੇ ਵਾਂਗ ਮਨੋਜ ਪੈ ਰਹੀ ਹੈ। ਤੁਸੀਂ ਕਿੱਥੇ ਮੌਜੂਦ ਹੋ, ਕਿੰਨੇ ਕੁ ਲੋਕ ਤੁਹਾਨੂੰ ਸੜਕਾਂ ਤੇ ਨਜ਼ਰ ਆ ਰਹੇ ਨੇ? ਕਿਉਂਕਿ ਜਿਸ ਨੂੰ ਤਾਂ ਜ਼ਰੂਰੀ ਕੰਮ ਹੈ ਦੇਖੋ ਉਸ ਨੂੰ ਤਾਂ ਘਰ ਤੋਂ ਬਾਹਰ ਨਿਕਲਣਾ ਪਏਗਾ।
ਜੀ ਬਿਲਕੁਲ ਗੁਰਜੋਤ, ਮੈਂ ਜਦੋਂ ਇਹ ਖਬਰ ਕਰਨ ਦੇ ਲਈ ਆਇਆ ਤਾਂ ਮੈਂ ਛਾਂ ਦੇ ਵਿੱਚ ਇਸ ਕਰਕੇ ਖੜਾ ਕਿਉਂਕਿ ਬਾਹਰ ਉਸ ਜਗ੍ਹਾ ਦੇ ਉੱਪਰ ਇੰਨੀ ਤਪਸ਼ ਹੈ ਕਿ ਤੁਸੀਂ 5 ਮਿੰਟ ਦੇ ਲਈ ਵੀ ਉਸ ਜਗ੍ਹਾ ਤੇ ਨਹੀਂ ਖੜ ਸਕਦੇ। ਮੈਂ 22 ਨੰਬਰ ਫਾਟਕ ਦੇ ਉੱਪਰ ਮੌਜੂਦ ਹਾਂ। ਤੁਹਾਨੂੰ ਤਸਵੀਰਾਂ ਦਿਖਾ ਦਈਏ ਕਿ ਉਹ ਸਮਾਂ ਜਦੋਂ ਪਟਿਆਲੇ ਦੀ ਜਿਹੜੀ ਇਹ ਸੜਕ ਹੈ ਸਭ ਤੋਂ ਭੀੜ ਭਰੀ ਸੜਕ ਹੈ, ਪਰ ਸਿਰਫ ਉਹ ਲੋਕ ਇਸ ਸੜਕ ਦੇ ਉੱਪਰ ਜਾ ਰਹੇ ਨੇ ਜਿਨ੍ਹਾਂ ਨੇ ਆਪਣੇ ਕਾਰੋਬਾਰ ਕਰਨੇ ਨੇ, ਨੌਕਰੀਆਂ ਕਰਨੀਆਂ ਨੇ। ਪਰ ਟੋਟਲੀ ਜਿਹੜੀ ਮਾਰਕੀਟ ਹੈ 11 ਵਜੇ ਵੀ ਫਿਲਹਾਲ ਬੰਦ ਹੈ। ਕਾਰਨ ਇਹੀ ਹੈ ਕਿ ਲਗਾਤਾਰ ਗਰਮੀ ਪੈ ਰਹੀ ਹੈ। ਤੇ ਦੂਜੇ ਪਾਸੇ ਤੁਹਾਨੂੰ ਤਸਵੀਰਾਂ ਤਾਂ ਦਿਖਾਵਾਂਗੇ, ਨਾਲ ਜਿਹੜੇ ਲੋਕਲ ਨੇ, ਸ਼ਹਿਰੀ ਨੇ, ਉਹ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਗਰਮੀ ਦੇ ਕੈਸੇ ਹਾਲਾਤ ਨੇ, ਕਿਉਂਕਿ ਕੱਲ ਜਿਹੜਾ ਤਾਪਮਾਨ ਸੀ 45 ਡਿਗਰੀ ਤੋਂ ਜ਼ਿਆਦਾ ਸੀ ਤੇ ਹੁਣ 38 ਡਿਗਰੀ ਹੈ, ਯਾਨੀ ਕਿ 11-12 ਵਜੇ ਤੱਕ ਜੇ 38 ਡਿਗਰੀ ਹੈ ਗੁਰਜੋਤ, ਤਾਂ ਦਿਨ ਦੇ ਵਿੱਚ 2 ਵਜੇ 3 ਵਜੇ ਜਿਹੜਾ ਤਾਪਮਾਨ ਹੈ ਹੋਰ ਤੇਜ਼ ਹੋ ਜਾਣਾ, 45 ਡਿਗਰੀ ਕ੍ਰਾਸ ਕਰ ਸਕਦਾ, ਜਿਹੜੀ ਜਾਣਕਾਰੀ ਮਿਲੀ। ਮੇਰੇ ਨਾਲ ਇੱਕ ਸ਼ਹਿਰੀ ਮੌਜੂਦ ਨੇ, ਹੁਣੇ ਹੁਣੇ ਆਪਣੀ ਦੁਕਾਨ ਖੋਲ੍ਹਣ ਆਏ ਸੀ। ਸਰ, ਕਿਸ ਤਰ੍ਹਾਂ ਦੇ ਹਾਲਾਤ ਨੇ ਪਟਿਆਲਾ 'ਚ ਗਰਮੀ ਦੇ?
ਗਰਮੀ ਬੇਅੰਤ ਹੈ ਜੀ, ਤੌਬਾ ਮਚਾ ਰੱਖੀ ਹੈ। ਤੁਸੀਂ ਦੇਖੋ ਟਾਈਮ 10:10 ਹੋਏ ਨੇ, ਹੁਣ ਹੀ ਮੇਰੇ ਖਿਆਲ ਹੈ ਜਿਹੜਾ ਟੈਂਪਰੇਚਰ ਹੈ 40-42 ਦੇ ਅੱਟੇ ਵੱਟੇ ਹੋਇਆ ਵਾ। ਇਹ 12 ਵੱਜਦੇ ਵੱਜਦੇ ਹੀ 47 48 ਦੇ ਅੱਟੇ ਵੱਟੇ ਹੋ ਜਾਣਾ ਹੈ ਤੇ ਉਸ ਦੌਰਾਨ ਮਤਲਬ 12 ਵਜੇ ਤੋਂ ਲੈ ਕੇ 5 ਵਜੇ ਤੱਕ ਕਰਫਿਊ ਲੱਗ ਜਾਂਦਾ ਰੋਡ ਤੇ, ਕੋਈ ਗਾਹਕ ਨਹੀਂ, ਕੁਛ ਨਹੀਂ, ਮਤਲਬ ਇੰਨਾ ਜ਼ਿਆਦਾ ਬੁਰਾ ਹਾਲ ਹੈ, ਇੰਨੀ ਤਪਸ਼ ਹੈ।
ਜੀ ਬਿਲਕੁਲ। ਐਸੋ ਗੁਰਜੋਤ, ਦੇਖੋ ਤੁਸੀਂ, ਜਿਹੜੇ ਸ਼ਹਿਰੀ ਨੇ ਉਹਨਾਂ ਨੇ ਗੱਲ ਕਹੀ ਹੈ ਕਿ ਗਰਮੀ ਇੰਨੀ ਹੈ ਕਿ ਪਟਿਆਲਾ ਦੇ ਵਿੱਚ ਜੇ 1 ਵਜੇ ਦੀ ਗੱਲ ਕਰੀਏ ਤਾਂ ਕਰਫਿਊ ਲੱਗ ਜਾਂਦਾ, ਲੋਕਾਂ ਦੇ ਜਿਹੜੇ ਕੰਮ ਕਰ ਰਹੇ ਉਹ ਪ੍ਰਭਾਵਿਤ ਹੋ ਰਹੇ ਨੇ ਤੇ ਇਸੇ ਕਰਕੇ ਜਿਹੜੀ ਆਵਾਜਾਈ ਹੈ ਜਾਂ ਲੋਕਾਂ ਦੀ ਜਿਹੜੀ ਰੌਣਕ ਹੁੰਦੀ ਸੀ ਸੜਕ ਤੋਂ ਗਾਇਬ ਹੈ, ਸਿਰਫ ਜ਼ਰੂਰੀ ਕੰਮਾਂ ਵਾਲੇ ਲੋਕ ਜਾ ਰਹੇ ਨੇ।
ਬਿਲਕੁਲ ਮਨੋਜ, ਦੇਖੋ ਅਸੀਂ ਤੁਹਾਡੇ ਪਿੱਛੇ ਦੇਖ ਵੀ ਪਾ ਰਹੇ ਹਾਂ, ਬਹੁਤ ਸਾਰੀਆਂ ਜ਼ਿਆਦਾਤਰ ਜਿਹੜੀਆਂ ਦੁਕਾਨਾਂ ਨੇ ਉਹ ਸਾਨੂੰ ਬੰਦ ਨਜ਼ਰ ਆ ਰਹੀਆਂ ਨੇ।
ਤੇ ਗੱਲ ਮੈਂ
10 ਵਜੇ ਦਾ ਸਮਾਂ ਹੋ ਚੁੱਕਿਆ। ਅਮੂਮਨ ਤੌਰ ਤੇ ਗਰਮੀਆਂ ਦੇ ਵਿੱਚ 8 ਵਜੇ ਜਿਹੜੀਆਂ ਦੁਕਾਨਾਂ ਨੇ ਖੁੱਲ ਜਾਂਦੀਆਂ ਨੇ, ਪਰ ਕਈ ਜਿਹੜੇ ਦੁਕਾਨਦਾਰ ਅਸੀਂ ਕਹਿ ਸਕਦੇ ਹਾਂ ਉਹ ਵੀ ਇਸ ਵੇਲੇ ਇੰਨੇ ਜ਼ਿਆਦਾ, ਕਿਉਂਕਿ ਗਾਹਕ ਬਹੁਤ ਘੱਟ ਆਉਂਦਾ ਹੈ। ਜੇਕਰ 10 ਵਜੇ ਦੀ ਗੱਲ ਕਰੀਏ ਤਾਂ ਉਸੇ ਵੇਲੇ ਤੋਂ ਹੀ ਗਾਹਕ ਘੱਟ ਆਉਣਾ ਸ਼ੁਰੂ ਹੋ ਜਾਂਦਾ ਹੈ। ਅਸੀਂ ਜਲੰਧਰ ਦਾ ਰੁਖ ਕਰਾਂਗੇ ਤੇ ਮਨੋਜ ਸਾਨੂੰ ਤਸਵੀਰਾਂ ਜ਼ਰੂਰ ਦਿਖਾਉਂਦੇ ਰਹੋ, ਇਹ ਬੰਦ ਦੁਕਾਨਾਂ ਗਵਾਹੀ ਭਰ ਰਹੀਆਂ ਨੇ ਕਿ ਕਿੰਨੀ ਜ਼ਿਆਦਾ ਗਰਮੀ ਹੈ। ਰਾਘਵ ਜੈਨ ਨੇ ਮੇਰੇ ਸਹਿਯੋਗੀ ਜਲੰਧਰ ਤੋਂ। ਰਾਘਵ, ਤਾਪਮਾਨ ਕਿੰਨਾ ਦਰਜ ਕੀਤਾ ਜਾ ਰਿਹਾ ਹੈ? ਕੱਲ ਦੀ ਗੱਲ ਕਰੀਏ, ਅੱਜ ਦੀ ਗੱਲ ਕਰੀਏ ਜਲੰਧਰ ਦਾ, ਔਰ ਕੀ ਕੁਝ ਤਸਵੀਰ ਹੈ?
ਬਿਲਕੁਲ, ਇਸ ਵਕਤ ਜਿਹੜਾ ਕਿ 40 ਡਿਗਰੀ ਤੱਕ ਜਿਹੜਾ ਟੈਂਪਰੇਚਰ ਪਹੁੰਚਿਆ ਹੋਇਆ ਤੇ ਗਰਮੀ ਦੇ ਨਾਲ ਬੁਰਾ ਹਾਲ ਹੋ ਚੁੱਕਿਆ, ਕਿਉਂਕਿ ਦੁਪਹਿਰ ਹੁੰਦੇ ਹੁੰਦੇ ਜਿਹੜੀ ਗਰਮੀ ਹੈ ਉਹ 45 ਡਿਗਰੀ ਤੋਂ ਉੱਪਰ ਜਾ ਚੁੱਕੀ ਹੈ। ਇਸ ਵਕਤ ਮੈਂ ਹੁਸ਼ਿਆਰਪੁਰ ਜਲੰਧਰ ਹਾਈਵੇ ਤੇ ਮੌਜੂਦ ਹੈ। ਆਮ ਤੌਰ ਤੇ ਚਿੰਤਪੁਰਨੀ ਜਾਣ ਨੂੰ ਜਾਂ ਹਿਮਾਚਲ ਜਾਣ ਨੂੰ ਕਾਫੀ ਗੱਡੀਆਂ ਇੱਥੋਂ ਲੰਘਦੀ ਹੈ, ਪਰ ਇਸ ਵਕਤ ਰਸ਼ ਬਹੁਤ ਘੱਟ ਦਿਖਦਾ ਪਿਆ ਕਿਉਂਕਿ ਲੋਕ ਗਰਮੀ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਚੁੱਕੇ। ਮੈਂ ਤਸਵੀਰਾਂ ਦਿਖਾਉਣਾ ਚਾਹੂੰਗਾ। ਇੱਥੋਂ ਜਲੰਧਰ ਦੀ ਹੱਦ ਜਿਹੜੀ ਕਿ ਸ਼ੁਰੂ ਹੋ ਜਾਂਦੀ ਹੈ, ਵੈਸੇ ਜਲੰਧਰ ਦੇ ਅੰਦਰ ਹੀ ਆਉਂਦਾ ਹੈ ਡਿਸਟ੍ਰਿਕਟ ਦੇ ਵਿੱਚ, ਤੇ ਇੱਥੋਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਗੱਡੀਆਂ ਬਹੁਤ ਘੱਟ ਨਜ਼ਰ ਆਊਗੀ। ਮੇਨ ਹਾਈਵੇ ਹੈਗਾ ਵਾ, ਏਅਰਪੋਰਟ ਨੂੰ ਵੀ ਇਹ ਰੋਡ ਜਾਂਦੀ ਹੈਗੀ ਹੈ, ਲੇਕਿਨ ਉਸ ਤੋਂ ਬਾਵਜੂਦ ਜਿਹੜਾ ਕਿ ਗਰਮੀ ਕਰਕੇ ਬਹੁਤ ਘੱਟ ਜਿਹੜਾ ਕੀ ਹੈ ਰਸ਼ ਦੇਖਣ ਨੂੰ ਮਿਲਦਾ ਪਿਆ, ਕਿਉਂਕਿ ਟੈਂਪਰੇਚਰ ਤਾਂ ਹੈਗਾ ਵਾ, ਉਹਦੇ ਨਾਲ ਜਿਹੜੀ ਗਰਮ ਹਵਾ ਚੱਲਦੀ ਪਈ ਹੈ ਉਹਨੇ ਜਿਹੜਾ ਕਿ ਜ਼ਿਆਦਾ ਹਾਲਤ ਜਿਹੜੀ ਖਰਾਬ ਕੀਤੀ ਹੋਈ ਹੈ। ਕਿਉਂਕਿ ਜਦੋਂ ਵੀ ਬੰਦਾ ਅੱਧਾ ਘੰਟਾ ਵੀ ਅਗਰ ਘਰੋਂ ਬਾਹਰ ਨਿਕਲਦਾ ਹੈ, ਕੰਮ ਤੇ ਜਾਂਦਾ ਵਾ, ਤੇ ਉਹਦੀ ਕਹਿ ਸਕਦੇ ਕਿ ਸਰੀਰ ਦੀ ਬੁਰੀ ਹਾਲਤ ਹੋ ਜਾਂਦੀ। ਜੇ ਤਾਂ ਉਹ ਪਾਣੀ ਪੀਂਦਾ ਰਹਿੰਦਾ ਨਾਲ ਨਾਲ, ਜਾਂ ਫਿਰ ਕੋਈ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਸੀ ਕੋਈ ਲੈਮਨ ਦੀ ਚੀਜ਼ ਪੀਤੀ ਹੋਵੇ ਜਾਂ ਫਿਰ ਕੋਈ ਹੋਰ ਡਰਿੰਕ ਪੀਤੀ ਹੋਵੇ ਤਾਂ ਬੰਦਾ ਠੀਕ ਰਹਿੰਦਾ ਵਾ, ਲੇਕਿਨ ਉਸ ਤੋਂ ਇਲਾਵਾ ਜੇ ਬੰਦਾ ਘੁੰਮਦਾ ਰਹੇ ਤੇ ਗਰਮੀ ਦੇ ਨਾਲ ਬੁਰਾ ਹਾਲ ਹੋ ਜਾਂਦਾ। ਦੁਕਾਨਦਾਰਾਂ ਦਾ ਵੀ ਬੁਰਾ ਹਾਲ ਹੋਇਆ ਪਿਆ ਕਿਉਂਕਿ ਗਾਹਕ ਨਹੀਂ ਘਰੋਂ ਬਾਹਰ ਨਿਕਲਦਾ ਹੈਗਾ। ਕੋਈ ਵੀ ਵਿਅਕਤੀ ਹੈਗਾ, ਜਾਂ ਤਾਂ ਉਹਨੇ ਕੰਮਕਾਰ ਤੇ ਜਾਣਾ ਤਾਂ ਘਰੋਂ ਬਾਹਰ ਨਿਕਲਦਾ ਪਿਆ, ਜਾਂ ਫਿਰ ਕੋਈ ਮਜਬੂਰੀ ਹੈ ਤਾਂ ਨਿਕਲਦਾ ਪਿਆ। ਅਗਲਾ ਕੋਈ ਸ਼ਾਪਿੰਗ ਜਾਂ ਕੋਈ ਹੋਰ ਕੰਮ ਲਈ ਨਹੀਂ ਨਿਕਲਦਾ ਪਿਆ ਹੈਗਾ। ਇਸ ਲਈ ਜਿਹੜੇ ਦੁਕਾਨਦਾਰ ਆ ਉਹ ਵੀ ਪਰੇਸ਼ਾਨ ਬੈਠੇ, ਕਿਉਂਕਿ ਉਹਨਾਂ ਨੂੰ ਦੁਕਾਨ ਖੋਲ੍ਹਣ ਲਈ ਤਾਂ ਆਉਣਾ ਪੈਂਦਾ ਵਾ ਤੇ ਗਰਮੀ ਬਹੁਤ ਜ਼ਿਆਦਾ ਲੱਗਦੀ ਪਈ ਹੈ। ਦੂਜੇ ਪਾਸੇ ਲਾਈਟ ਵੀ ਕੱਟ ਵੀ ਕਈ ਲੱਗਦੇ ਪਏ ਕਈ ਥਾਵਾਂ ਤੇ ਬਹੁਤ ਜ਼ਿਆਦਾ, ਤੇ ਉਸ ਕਰਕੇ ਵੀ ਲੋਕਾਂ ਦੀ ਪਰੇਸ਼ਾਨੀ ਬਹੁਤ ਜ਼ਿਆਦਾ ਵਧੀ ਹੋਈ ਹੈ ਕਿ ਗਰਮੀ ਨੇ ਕਹਿਰ ਪਾਇਆ ਹੋਇਆ। ਪਰ ਇੱਕ ਪਤਾ ਲੱਗ ਰਿਹਾ ਕਿ ਜਿਹੜੇ ਮੌਸਮ ਵਿਭਾਗ ਵੱਲੋਂ ਕਿ ਸ਼ਾਇਦ ਬਾਰਿਸ਼ ਹੋ ਸਕਦੀ ਹੈ ਅੱਜ ਜਾਂ ਕੱਲ ਵਿੱਚ, ਤੇ ਜੇ ਬਾਰਿਸ਼ ਹੁੰਦੀ ਤਾਂ ਕਿਤੇ ਨਾ ਕਿਤੇ ਜਿਹੜੀ ਗਰਮ ਹਵਾ ਹੈ ਉਹਦੇ ਤੋਂ ਜਿਹੜਾ ਕਿ ਲੋਕਾਂ ਦਾ ਬਚਾਅ ਹੋਊਗਾ, ਸ਼ਾਇਦ ਥੋੜੀ ਰਾਹਤ ਮਿਲੇ।
ਜੀ
ਲੇਕਿਨ ਅੱਜ ਜੇ ਹੁਣ ਦੀ ਮੈਂ ਗੱਲ ਕਰਾਂ ਤਾਂ ਇਸ ਵਕਤ ਵੀ ਗਰਮੀ ਨੇ ਪੂਰਾ ਕਹਿਰ ਪਾਇਆ ਹੋਇਆ ਵਾ, ਬਹੁਤ ਘੱਟ ਲੋਕ।
ਬਿਲਕੁਲ, ਤੁਸੀਂ ਲੂ ਦਾ ਜ਼ਿਕਰ ਕਰ ਰਹੇ ਹੋ ਔਰ ਜੇਕਰ ਦੇਖੋ ਰਾਘਵ, ਇੱਕ ਵਾਰ ਲੂ ਲੱਗ ਗਈ ਤਾਂ ਸੁਭਾਵਿਕ ਤੌਰ ਤੇ 4-5 ਦਿਨ ਜਿਹੜਾ ਹੈ ਤੁਹਾਨੂੰ ਸਰੀਰਕ ਤੌਰ ਤੇ ਜੂਝਣਾ ਪਏਗਾ, ਡਾਕਟਰ ਦੇ ਕੋਲ ਚੱਕਰ ਕੱਟਣੇ ਪੈਣਗੇ। ਡਾਕਟਰ ਲਗਾਤਾਰ ਐਡਵਾਈਸ ਕਰ ਰਹੇ ਨੇ ਕਿ ਇਹ ਲੂ ਨੂੰ ਲਾਈਟਲੀ ਨਾ ਲਿਆ ਜਾਵੇ, ਬਹੁਤ ਜ਼ਿਆਦਾ ਖਤਰਨਾਕ ਹੋ ਸਕਦੀ ਹੈ। ਤਰਨ ਤਾਰਨ ਦਾ ਅਸੀਂ ਰੁਖ ਕਰਾਂਗੇ, ਸਿਧਾਰਥ ਅਰੋੜਾ ਨੇ, ਔਰ ਰਾਘਵ ਤੁਸੀਂ ਵੀ ਤਸਵੀਰਾਂ ਸਾਨੂੰ ਦਿਖਾਉਂਦੇ ਰਹੇ ਹੋ। ਸੜਕ ਤੇ ਦੋ ਪਹੀਆ ਵਾਹਨ ਇੱਕਾ ਦੁੱਕਾ ਸਾਨੂੰ ਨਜ਼ਰ ਆ ਰਹੇ ਨੇ, ਚਾਰ ਪਹੀਆ ਵਾਹਨ 'ਚ ਲੋਕ ਪ੍ਰੈਫਰ ਕਰਦੇ ਨੇ ਕਿ ਜਾਇਆ ਜਾਵੇ।
ਸਿਧਾਰਥ, ਤਸਵੀਰਾਂ ਵੀ ਦਿਖਾਇਓ ਔਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਿਓ ਕਿਸੇ ਟੂ ਵੀਲਰ ਵਾਲੇ ਨਾਲ, ਕਿਸ ਤਰੀਕੇ ਦੇ ਨਾਲ ਉਹ ਇੱਕ ਤੋਂ ਥਾਂ ਤੋਂ ਦੂਸਰੀ ਥਾਂ ਤੇ ਜਾ ਰਹੇ ਨੇ, ਕਿਵੇਂ ਜੂਝ ਰਹੇ ਨੇ ਇਸ ਤਪਦੀ ਗਰਮੀ ਦੇ ਨਾਲ।
ਬਿਲਕੁਲ, ਇਸ ਵਕਤ ਮਾਝੇ ਦੀ ਗੱਲ ਕਰੀਏ ਤਾਂ ਮਾਝੇ ਦੇ ਵਿੱਚ ਵੀ ਲਗਾਤਾਰ ਗਰਮੀ ਦਾ ਪ੍ਰਕੋਪ ਦਿਨ ਪਰ ਦਿਨ ਜਿਹੜਾ ਵੱਧਦਾ ਹੋਇਆ ਨਜ਼ਰ ਆ ਰਿਹਾ ਜੀ। ਇਸ ਵਕਤ ਤਸਵੀਰਾਂ ਤੁਹਾਨੂੰ ਦਿਖਾ ਸਕਦੇ ਹਾਂ ਔਰ ਬੋੜੀ ਚੌਂਕ ਦੇ ਵਿੱਚ ਮੌਜੂਦ ਆ, ਜਿੱਥੇ ਲਗਾਤਾਰ ਗਰਮੀ ਜਿਹੜੀ ਹੈ ਬਹੁਤ ਜ਼ਿਆਦਾ ਜਿਹੜੀ ਹੈ ਪੈ ਰਹੀ ਹੈ ਔਰ ਬਜ਼ੁਰਗ ਜਾ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼। ਕਿਸ ਤਰ੍ਹਾਂ ਦੇਖਦੇ ਹੋ ਜੀ ਲਗਾਤਾਰ ਜਿਵੇਂ ਇੰਨੀ ਗਰਮੀ ਪੈਂਦੀ ਆ, ਆਉਣਾ ਜਾਣਾ?
ਹਾਂਜੀ, ਗਰਮੀ ਬਹੁਤ ਪੈ ਰਹੀ ਆ। ਬਜ਼ੁਰਗਾਂ ਵਾਸਤੇ ਬਹੁਤ ਹੀ ਥੋੜ੍ਹੀ ਜਿਹੀ
ਹਾਂਜੀ,
ਬਜ਼ੁਰਗਾਂ ਵਾਸਤੇ ਬਹੁਤ ਥੋੜ੍ਹੀ ਜਿਹੀ ਮੁਸ਼ਕਲ ਹੈ ਕਿਉਂਕਿ ਗਰਮੀ ਬਹੁਤ ਪੈ ਰਹੀ ਹੈ।
ਤੇ ਕਿੱਥੋਂ ਆ ਰਹੇ ਤੁਸੀਂ ਸਵੇਰੇ ਸਵੇਰੇ ਹੁਣ?
ਅਸੀਂ ਦਵਾਈ ਲੈ ਕੇ ਆ ਰਹੇ।
ਤੇ ਇੱਥੇ ਲੋਕਲ?
ਹਾਂ, ਨਹੀਂ ਜੀ, ਜੀਓ ਪਾਲ।
ਜੀ ਉਹ ਬਿਲਕੁਲ, ਆਪਾਂ ਗੱਲਬਾਤ ਕੀਤੀ ਵੀ ਪਿੰਡ ਤੋਂ ਇਹ ਬਜ਼ੁਰਗ ਆਏ ਨੇ ਔਰ ਤਸਵੀਰ ਤੁਸੀਂ ਦੇਖੋ ਕਿ ਇਹ ਬੋੜੀ ਚੌਂਕ ਦੀਆਂ ਤਸਵੀਰਾਂ ਨੇ। ਹਾਲਾਂਕਿ ਜਿਹੜੇ ਸਵੇਰੇ ਸਵੇਰੇ ਹੀ ਲੋਕ ਜਿਹੜੇ ਨੇ ਕੰਮ ਕਾਰ ਨਿਬੇੜਨ ਵਾਲੇ ਲੋਕ ਜਿਹੜੇ ਨੇ ਉਹ ਸਵੇਰੇ ਸਵੇਰੇ ਹੀ ਨਿਬੇੜ ਲੈਂਦੇ ਨੇ, ਕਿਉਂਕਿ 11 ਵਜੇ ਤੋਂ ਬਾਅਦ ਜਿਹੜਾ ਘਰੋਂ ਨਿਕਲਣਾ ਜਿਹੜਾ ਬਹੁਤ ਹੀ ਮੁਸ਼ਕਲ ਹੁੰਦਾ ਹੈ। ਔਰ ਸਭ ਤੋਂ ਵੱਡੀ ਗੱਲ ਆ ਪੁਲਿਸ ਵਾਲਿਆਂ ਦੀ ਆਪਾਂ ਗੱਲ ਕਰ ਲੈਂਦੇ ਹਾਂ ਕਿ ਲਗਾਤਾਰ ਇਹ ਸਾਰੀ ਧੁੱਪ ਜਿਹੜੀ ਹੈ, ਆਪਾਂ ਕਹਿ ਸਕਦੇ ਧੁੱਪ ਦੇ ਵਿੱਚ ਟ੍ਰੈਫਿਕ ਦੀ ਡਿਊਟੀ ਕਰਦੇ ਨੇ ਔਰ ਇਸੇ ਤਰੀਕੇ ਦੇ ਨਾਲ ਇਸੇ ਚੌਂਕ ਦੇ ਵਿੱਚ ਇਹ ਮੌਜੂਦ ਰਹਿੰਦੇ ਨੇ। ਔਰ ਇਹ ਤਸਵੀਰਾਂ ਨੇ ਜਿਵੇਂ ਲਗਾਤਾਰ ਜਿਵੇਂ ਟ੍ਰੈਫਿਕ ਪੁਲਿਸ ਮੁਲਾਜ਼ਮ ਜਿਹੜੇ ਨੇ ਇਸ ਤਰੀਕੇ ਦੇ ਨਾਲ ਡਟੇ ਰਹਿੰਦੇ ਨੇ। ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਔਰ ਇਹ ਤੁਹਾਨੂੰ ਤਸਵੀਰਾਂ ਜਿਹੜੀਆਂ ਆਪਾਂ ਜਿਹੜੀਆਂ ਨੇ ਲਾਈਵ ਜ਼ਰੂਰ ਕੈਪਚਰ ਹੋਈਆਂ ਨੇ ਔਰ ਲਾਈਵ ਤਸਵੀਰਾਂ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਔਰ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ। ਇੰਨੀ ਗਰਮੀ ਪੈਂਦੀ ਆ, ਲਗਾਤਾਰ ਡਿਊਟੀ ਜਾਰੀ ਰਹਿੰਦੀ ਇਦਾਂ ਹੀ?
ਡਿਊਟੀ ਸਾਰਾ ਇੱਦਾਂ ਹੀ ਜੀ, ਸਵੇਰੇ 8 ਵਜੇ ਤੋਂ ਲੈ ਕੇ 8 ਵਜੇ ਤੱਕ ਡਿਊਟੀ 12 ਘੰਟੇ।
ਹਾਂ,
12 ਘੰਟੇ ਡਿਊਟੀ ਚੱਲ ਰਹੀ ਯਾਰ, ਗਰਮੀ ਤਾਂ ਹੈਗੀ ਪਰ ਡਿਊਟੀ ਤੇ ਕਰਨੀ ਹੈ, ਨੌਕਰੀ ਹੈ ਜੀ।
ਹਾਂ, ਤੇ ਲਗਾਤਾਰ ਫਿਰ ਇਸੇ ਤਰੀਕੇ ਨਾਲ ਇਸੇ ਚੌਂਕ 'ਚ ਹੀ?
ਇਸੇ ਚੌਂਕ ਜੀ, ਇਸੇ ਤਰੀਕੇ ਨਾਲ ਚੱਲਦੀ ਹੈ ਸਰ ਜੀ।
ਅੱਛਾ,
ਇਹ ਬੈਟਰੀ ਬਹੁਤ ਜ਼ਿਆਦਾ ਹੈ ਜੀ, ਈ ਰਿਕਸ਼ੇ ਬਹੁਤ ਚੱਲ ਰਹੇ ਆ ਜੀ। ਇਹ ਮਾੜਾ ਜਿਹਾ ਪਾਸੇ ਚੱਲ ਜਾਈਏ, ਚਾਹ ਪਾਣੀ ਚ ਦਿਨ ਕਰ ਜਾਈਏ ਤੇ ਤਾਂ ਕਰਕੇ ਜਾਮ ਲਾ ਦਿੰਦੇ ਜੀ, ਮਤਲਬ ਜਾਮ ਘੰਟਾ ਘੰਟਾ ਫਿਰ ਜਾਮ ਨਹੀਂ ਖੁੱਲਦਾ ਜੀ।
ਹਾਂ, ਅੱਛਾ, ਆ ਬਿਲਕੁਲ ਲਾਈਵ ਚੱਲਦੇ ਹਨ ਤਸਵੀਰਾਂ ਜਿਹੜੀਆਂ ਆਪਾਂ ਜ਼ਰੂਰ ਦਿਖਾਈਆਂ ਨੇ। ਲਗਾਤਾਰ ਜਿਵੇਂ ਗਰਮੀ ਦੇ ਵਿੱਚ ਲੋਕ ਜਿਹੜੇ ਨੇ ਬੜੇ ਮੁਸ਼ਕਲ ਜਿਹੜੇ ਨੇ ਘਰੋਂ ਨਿਕਲਦੇ ਨੇ। ਹਾਲਾਂਕਿ 11 ਵਜੇ ਤੋਂ ਬਾਅਦ ਨਿਕਲਣਾ ਜਿਹੜਾ ਲੋਕਾਂ ਦਾ ਕਿਤੇ ਨਾ ਕਿਤੇ ਜ਼ਰੂਰ ਬੇਹਾਲ ਹੋ ਜਾਂਦਾ ਹੈ। ਔਰ ਇਹ ਤਸਵੀਰਾਂ ਤੁਹਾਨੂੰ ਬੋੜੀ ਚੌਂਕ ਦੀਆਂ ਦਿਖਾ ਰਹੇ ਹਾਂ, ਜਿੱਥੇ ਲੋਕ ਸਵੇਰੇ ਸਵੇਰੇ ਹੀ, ਹਰ ਇੱਕ ਨੂੰ ਹੁੰਦਾ ਕਿ ਸਵੇਰੇ ਸਵੇਰੇ ਹੀ ਆਪਣਾ ਕੰਮ ਜਿਹੜਾ ਆਪਾਂ ਨਿਬੇੜ ਦਈਏ ਔਰ ਉਸ ਤੋਂ ਬਾਅਦ ਜਿਹੜੇ ਨੇ ਘਰੋਂ ਜਿਹੜਾ ਨਾ ਹੀ ਨਿਕਲੀਏ। ਲੋਕ ਉਸ ਤੋਂ ਬਾਅਦ ਘਰੋਂ ਨਿਕਲਣ 'ਚ ਵੀ ਜਿਹੜਾ ਜ਼ਰੂਰ ਗੁਰੇਜ਼ ਕਰਦੇ ਨੇ ਜੀ।
ਬਿਲਕੁਲ ਬਿਲਕੁਲ, ਔਰ ਇਹ ਤਸਵੀਰਾਂ ਦਿਖਾ ਰਹੇ ਹੋ ਤਰਨਤਾਰਨ ਤੋਂ। ਇਸੇ ਤਰੀਕੇ ਸਿਧਾਰਥ ਸਾਨੂੰ ਤਸਵੀਰਾਂ ਦਿਖਾਉਂਦੇ ਰਹੇ ਹੋ। ਤਾਂ ਗੱਲਬਾਤ ਕੀਤੀ ਪੁਲਿਸ ਮੁਲਾਜ਼ਮ ਦੇ ਨਾਲ ਜੋ ਬਿਲਕੁਲ ਚੌਰਾਹੇ ਦੇ ਵਿੱਚ ਖੜੇ ਨੇ ਔਰ ਜਿਹੜੇ ਸਾਰਾ ਦਿਨ 8 ਤੋਂ 8 ਡਿਊਟੀ, ਅੰਦਾਜ਼ਾ ਲਾਇਆ ਜਾ ਸਕਦਾ ਕਿੰਨਾ ਤਪਸ਼, ਕਿੰਨੀ ਜ਼ਿਆਦਾ ਜਿਹੜਾ ਅਸੀਂ ਕਹਿ ਸਕਦੇ ਹਾਂ ਕਿ ਸੂਰਜ ਇਸ ਵੇਲੇ ਅੱਗ ਵਰਾ ਰਿਹਾ ਹੈ ਔਰ ਉਸੇ ਦੇ ਵਿੱਚ ਖੜਨਾ ਜਿਹੜਾ ਉਹ ਉਹਨਾਂ ਦਾ ਕਹਿਣਾ ਕਿ ਡਿਊਟੀ ਕਰਨੀ ਹੈ ਤਾਂ ਕਰਨਾ ਹੀ ਪਏਗਾ। ਚੰਡੀਗੜ੍ਹ ਦਾ ਰੁਖ ਕਰ ਲੈਂਦੇ ਹਾਂ, ਸਾਡੇ ਨਾਲ ਅੰਕਿਤ ਦੁਦਾਨੀ ਮੌਜੂਦ ਨੇ। ਚੰਡੀਗੜ੍ਹ ਦੇ ਵਿੱਚ ਵੀ ਅੰਕਿਤ ਦੇਖੋ, ਤਾਪਮਾਨ ਕੱਲ ਵੀ 44 ਡਿਗਰੀ ਦਰਜ ਕੀਤਾ ਗਿਆ, ਅੱਜ ਵੀ ਇਸੇ ਦੇ ਨੇੜੇ ਤੇੜੇ ਹੈ। ਬੇਹੱਦ ਜ਼ਿਆਦਾ ਗਰਮੀ ਪੈ ਰਹੀ ਹੈ। ਸੁਖਨਾ ਲੇਕ ਦੀਆਂ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਲਗਾਤਾਰ, ਕਿੰਨਾ ਜ਼ਿਆਦਾ ਉੱਥੇ ਪਾਣੀ ਵੀ ਲੈਵਲ ਵੀ ਘਟ ਰਿਹਾ ਹੈ, ਲੋਕ ਵੀ ਆਣਾ ਜਾਣਾ ਘੱਟ ਹੋ ਗਏ ਨੇ, ਤਾਂ ਸਿੱਧੇ ਤੌਰ ਤੇ ਪ੍ਰਭਾਵ ਪੈ ਰਿਹਾ ਹੈ ਔਰ ਜਿਹੜੇ ਜ਼ਰੂਰੀ ਕੰਮਾਂ ਵਾਲੇ ਲੋਕ ਨੇ ਉਹ ਤਾਂ ਨਿਕਲ ਰਹੇ ਨੇ ਸੜਕਾਂ ਤੇ।
बिल्कुल, चंडीगढ़ की बात करें, हरियाणा की बात करें, लगातार गर्मी का प्रकोप लोगों को सता रहा है। लेकिन अभी जो अगले जो 4-5 दिन हैं वो वेस्टर्न डिस्टरबेंस जो है उसके कारण से कहीं ना कहीं गर्मी में राहत मिलेगी, हल्की फुल्की बारिश होगी और हवा चल रही है, क्योंकि लगातार जो लू चल रही थी, लू की बजाय अब हवा चल रही है, तो गर्मी से कुछ ना कुछ राहत दे रही है। लेकिन किसानों के लिए ये कहीं ना कहीं मुसीबत भरी है, क्योंकि धान की फसल जो है अगर बारिश नहीं होगी तो धान की फसल होगी नहीं, और ट्यूबवेल से क्योंकि पानी इतना नहीं होता कि धान की फसल को दिया जा सके, जो कुदरत की बारिश होती है उसी से धान की फसल अच्छी होती है। तो किसानों के माथे के ऊपर जरूर चिंता की लकीरें हैं, लेकिन लोगों को अब अगले 4-5 दिनों के अंदर राहत जरूर मिलेगी। लेकिन जिस तरह से अब की बार वेस्टर्न डिस्टर्बेंस के कारण गर्मी कुछ ज्यादा ही पड़ी है, 44 से 45 डिग्री तक टेम्परेचर रहा है और लोग कहीं ना कहीं घर से बाहर निकलने में परहेज कर रहे हैं। जरूरी काम होता है जब भी घर से बाहर निकलते हैं। और आज मैं आपको बता दूं कि आज निर्जला एकादशी भी है, तो आपको मैं दिखाना चाहूंगा कि आप देख सकते हैं कि जगह जगह जो है पानी की स्टॉलें भी लगनी शुरू हो गई हैं। अभी यहाँ टेंट लग चुका है, थोड़ी देर के अंदर यहाँ पानी की स्टॉल लग जाएगी। तो आज जो निर्जला एकादशी है उसके चक्कर के अंदर, उसके उपलक्ष्य के अंदर तो पूरे हरियाणा में, पंजाब में, पूरे देश भर में लोग ठंडे पानी की छबीलें लगाते हैं। तो उससे भी कहीं ना कहीं लोग आज गर्मी में राहत महसूस करेंगे, क्योंकि जहां भी जाएंगे वहां जगह जगह ठंडे पानी की छबीलें लगती हुई मिलेंगी। तो उससे भी, क्योंकि जैसे ही गर्मी में कहा जाता है कि डायरिया हो जाता है, हैजा हो जाता है, क्योंकि पानी की कमी हो जाती है, और वो पानी की कमी ना हो, लोगों को लगातार डॉक्टर यही सलाह देते हैं कि लगातार पानी पीते रहें, कोल्ड ड्रिंक पीते रहें या जो नींबू का पदार्थ हैं जो वो पीते रहें। तो लगातार आज जिस तरह से है वो निर्जला एकादशी के उत्सव के ऊपर सभी जगह ठंडी जो लस्सी की छबीलें लगाई गई हैं, तो कहीं ना कहीं किसानों के लिए जैसे मैंने कहा चिंता की बात जरूर है, लेकिन आने वाले 4-5 दिन के अंदर इसमें राहत मिलने की भी उम्मीद है।
ਠੀਕ ਹੈ, ਬਿਲਕੁਲ। ਔਰ ਤਸਵੀਰਾਂ ਤੁਸੀਂ ਦਿਖਾਈਆਂ, ਚੰਡੀਗੜ੍ਹ ਤੋਂ ਰਿਪੋਰਟ ਕੀਤੀ ਹੈ। ਤਾਂ ਕੁੱਲ ਮਿਲਾ ਕੇ ਜਿਸ ਦਾ ਜ਼ਿਕਰ ਕਰ ਰਹੇ ਨੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ, ਤਾਂ ਦੱਸ ਦਈਏ ਕਿ ਲਗਾਤਾਰ ਇੱਕ ਮਹੀਨੇ ਤੋਂ ਇਸੇ ਤਰੀਕੇ ਜਾਰੀ ਨੇ, ਕਿਉਂਕਿ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜਿਹੜੀਆਂ ਛਬੀਲਾਂ ਨੇ ਉਹ ਚੱਲਦੀਆਂ ਨੇ ਔਰ ਅੱਜ ਵੀ ਜਿਹੜਾ ਛਬੀਲਾ ਹੈ ਉਹ ਲਗਾਤਾਰ ਜਾਰੀ ਨੇ। ਤਾਂ ਇੱਕ ਅਸੀਂ ਕਹਿ ਸਕਦੇ ਹਾਂ ਲੋਕਾਂ ਨੂੰ ਇਹ ਰਾਹਤ ਜ਼ਰੂਰ ਮਿਲ ਜਾਂਦੀ ਹੈ ਜਦੋਂ ਸੜਕ ਤੇ ਜਾ ਰਹੇ ਹੁੰਦੇ ਨੇ, ਤਾਂ ਉੱਥੇ ਥੋੜਾ ਜਿਹੜਾ ਹੈ ਪਾਣੀ ਜਦੋਂ ਮਿਲ ਜਾਵੇ ਤਾਂ ਬਿਲਕੁਲ ਇੱਕ ਬਹੁਤ ਵੱਡੀ ਰਾਹਤ ਦਾ ਕੰਮ ਕਰਦਾ ਹੈ। ਤਾਂ ਸਾਡੇ ਸਹਿਯੋਗੀ ਵੱਖੋ-ਵੱਖ ਜ਼ਿਲ੍ਹਿਆਂ ਤੋਂ ਜੁੜੇ, ਬਹੁਤ ਬਹੁਤ ਸ਼ੁਕਰੀਆ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ ਹੈ। ਤਾਂ ਲੋਕ ਗਰਮੀ ਦੇ ਵਿੱਚ ਝੁਲਸੇ ਪਏ ਨੇ, ਅੱਤ ਦੀ ਗਰਮੀ ਪੈ ਰਹੀ ਹੈ ਔਰ ਇਹ ਵੱਖੋ-ਵੱਖ ਥਾਈਂ ਤੋਂ ਰਿਪੋਰਟ।